ABP Sanjha, ਤੁਹਾਨੂੰ ਰੱਖੇ ਅੱਗੇ।
ਖਾਦ ਦਾ ਸਵਾਲ ਆ, ਇੱਥੇ ਸਾਨੂੰ ਖਾਦ ਦੀ ਪ੍ਰੋਡਕਸ਼ਨ ਨੂੰ ਧਿਆਨ 'ਚ ਰੱਖਣਾ ਚਾਹੀਦਾ। ਇਹ ਤੁਸੀਂ ਹੈਰਾਨ ਹੋਵੋਗੇ ਕਿ ਇੱਥੇ ਖਾਦ ਦਾ ਇੰਨਾ ਬੁਰਾ ਹਾਲ ਹੈ ਇੰਡੀਆ 'ਚ ਕਿ ਜਿਹੜੀ DAP ਖਾਦ ਹੈ ਉਹ ਸਿਰਫ 4% ਬਣਦੀ ਆ, 96% ਅਮਰੀਕਾ ਤੋਂ ਇੰਪੋਰਟ ਹੋ ਰਹੀ ਹੈ, 96%। ਦੂਜੀ ਯੂਰੀਆ 40% ਇੰਪੋਰਟ ਹੋ ਰਹੀ ਹੈ ਅਮਰੀਕਾ ਤੋਂ। ਇਹਨਾਂ ਦੇ ਯੂਰੀਆ ਦਾ ਸੰਕਟ ਇਸ ਕਰਕੇ ਆਇਆ ਕਿ ਇਹਨਾਂ ਨੇ ਇੰਪੋਰਟ ਜਿਹੜੀ ਕਰਨੀ ਸੀ ਉਹਨੂੰ ਪ੍ਰੋਪਰ ਟਾਈਮ ਤੇ ਇੰਪੋਰਟ ਕੀਤਾ ਹੀ ਨਹੀਂ। ਜਦ ਹਿੰਦੁਸਤਾਨ 'ਚ ਯੂਰੀਆ ਹੈ ਹੀ ਨਹੀਂ ਤੇ ਕਿੱਥੋਂ ਲਿਆ ਕੇ ਪਾ ਦੇਣਗੇ? ਤਾਂ this is the basic reason, ਮੁੱਢਲਾ ਕਾਰਨ ਆ ਕਿ ਇਹ ਬਾਹਰ ਦੀਆਂ ਕੰਪਨੀਆਂ ਤੇ ਡਿਪੈਂਡ ਕਰ ਰਹੇ ਆ, ਜਾਣ ਬੁੱਝ ਕੇ ਦੇਸ਼ 'ਚ ਖਾਦ ਪੈਦਾ ਨਹੀਂ ਕਰ ਰਹੇ, ਜਾਣ ਬੁੱਝ ਕੇ ਅਮਰੀਕਾ ਤੋਂ ਖਾਦ ਮਹਿੰਗੀ ਲਿਆ ਕੇ 63 ਰੁਪਈਏ ਡਾਲਰ ਦੀ ਲੋਕਾਂ ਨੂੰ ਮਾਰ ਰਹੇ ਆ। This is the reason ਕਿ ਸ਼ਾਰਟੇਜ ਇਸ ਕਰਕੇ ਹੋਈ। ਦੇਖੋ, ਟਰੈਕਟਰ ਇਹ ਨਹੀਂ ਬਣਾ ਰਹੇ, ਪੂਰੇ ਦੇਸ਼ 'ਚ ਬਾਹਰੋਂ ਆ ਰਹੇ। ਪੈਟਰੋਲ ਇਹ ਨਹੀਂ ਕੱਢ ਰਹੇ, 75% ਜਿਹੜਾ ਬਾਹਰੋਂ ਆ ਰਿਹਾ। ਖਾਦ ਇਹ ਨਹੀਂ ਬਣਾ ਰਹੇ, 96% ਬਾਹਰੋਂ ਆ ਰਹੀ ਹੈ। ਕੀੜੇ ਮਾਰ ਦਵਾਈ ਦਾ ਇੱਕ ਡੱਬਾ ਨਹੀਂ ਬਣਾ ਰਹੇ, ਸਾਰਾ ਬਾਹਰੋਂ ਆ ਰਿਹਾ। ਕੀ ਇਹ 65-70 ਸਾਲ 'ਚ ਇਹ ਨਹੀਂ ਸੀ ਕਰ ਸਕਦੇ? ਮਤਲਬ ਜਿਹੜੀ ਨੀਤੀ ਆ ਇੰਡਸਟਰੀਅਲ ਐਗਰੀਕਲਚਰ ਹਿੰਦੁਸਤਾਨ ਦੀ, ਉਹ ਬਾਹਰਲੀਆਂ ਕੰਪਨੀਆਂ ਤੇ ਡਿਪੈਂਡੈਂਟ ਆ, ਉਹਨਾਂ ਨੂੰ ਲੁਟਾਉਣਾ, ਲੋਕਾਂ ਨੂੰ ਮਰਾਉਣਾ। ਇਹ ਕਰਕੇ ਇੱਥੇ ਕਦੀ ਵੀ ਸੈਲਫ ਸਫੀਸ਼ੀਐਂਟ ਜਿਹੜਾ ਉਹ ਹੋ ਹੀ ਨਹੀਂ ਸਕਦਾ।
ABP Sanjha, ਤੁਹਾਨੂੰ ਰੱਖੇ ਅੱਗੇ।